ਕਾਫੀ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਾਦਸ਼ਾਹ ਦੇ ਮਹਿਲ ਵਿੱਚ ਕਿਸੇ ਇਮਾਰਤ ਦਾ ਉਸਾਰੀ ਦਾ ਕੰਮ ਚੱਲ ਰਿਹਾ ਹੁੰਦਾ ਹੈ ਤੇ ਉਸ ਇਮਾਰਤ ਦੀ ਉਸਾਰੀ ਵਾਸਤੇ ਹਰ ਰੋਜ਼ ਮਿਸਤਰੀ ਜਾਂ ਕਾਰੀਗਰ ਉਸ ਇਮਾਰਤ ਨੂੰ ਬਣਾਉਣ ਆਉਂਦੇ ਸਨ। ਕੰਮ ਜ਼ਿਆਦਾ ਹੋਣ ਕਾਰਨ ਇਹ ਕੰਮ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਕਦੀ-ਕਦੀ ਉਹ ਬਾਦਸ਼ਾਹ ਆਪਣੇ ਵਜ਼ੀਰ ਨੂੰ ਨਾਲ ਲੈ ਕੇ ਉਸ ਕੰਮ ਨੂੰ ਦੇਖਣ ਆਉਂਦਾ ਹੁੰਦਾ ਸੀ। ਇੱਕ ਦਿਨ ਬਾਦਸ਼ਾਹ ਤੇ ਉਹਦਾ ਵਜ਼ੀਰ ਉਸ ਇਮਾਰਤ ਦੀ ਉਸਾਰੀ ਦੇਖਣ ਲਈ ਉਹਨਾਂ ਮਿਸਤਰੀਆਂ ਵੱਲ ਗੇੜਾ ਮਾਰਨ ਆਏ। ਜਦੋਂ ਬਾਦਸ਼ਾਹ ਤੇ ਉਸ ਦਾ ਵਜ਼ੀਰ ਉਹਨਾਂ ਮਿਸਤਰੀਆਂ ਵੱਲ ਨਿਗਾਹ ਮਾਰਨ ਆਏ ਤਾਂ ਰਾਜਾ ਦੀ ਨਜ਼ਰ ਇੱਕ ਮਜ਼ਦੂਰ ਤੇ ਪਈ, ਜੋ ਕਿ ਕਾਫੀ ਲੰਗਾ ਕੇ ਕੰਮ ਕਰ ਰਿਹਾ ਸੀ। ਉਸ ਦੇ ਪੈਰ ਤੇ ਸੱਟ ਲੱਗੀ ਹੋਈ ਸੀ ਤੇ ਪੱਟੀ ਬੰਨ੍ਹੀ ਹੋਈ ਸੀ। ਰਾਜੇ ਨੂੰ ਉਸ ਦੀ ਹਾਲਤ ਤੇ ਤਰਸ ਆ ਗਿਆ। ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਕਿਹਾ, ਤੂੰ ਇੰਨੀ ਤੰਗੀ ਹੋਣ ਦੇ ਬਾਵਜੂਦ ਵੀ ਕਿਉਂ ਦਿਹਾੜੀ ਕਰ ਰਿਹਾ ਹੈ? ਤੈਨੂੰ ਤਾਂ ਆਰਾਮ ਦੀ ਲੋੜ ਹੈ। ਤਾਂ ਬਾਦਸ਼ਾਹ ਦੀ ਇਹ ਗੱਲ ਸੁਣ ਕੇ ਉਹ ਮਜ਼ਦੂਰ, ਜਿਸ ਦਾ ਨਾਂ ਰਫੀਕ ਸੀ, ਕਹਿਣ ਲੱਗਾ ਕਿ ਜੇਕਰ ਮੈਂ ਅੱਜ ਦਿਹਾੜੀ ਨਹੀਂ ਕਰਾਂਗਾ ਤਾਂ ਘਰ ਦਾ ਰੋਟੀ ਪਾਣੀ ਨਹੀਂ ਚੱਲੇਗਾ, ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ ਹੈ, ਕੀ ਕੀਤਾ ਜਾਵੇ? ਤੇ ਰਫੀਕ ਦੀ ਇੰਨੀ ਗੱਲ ਸੁਣ ਕੇ ਬਾਦਸ਼ਾਹ ਨੇ ਉਸ ਨੂੰ ਕੁਝ ਨਹੀਂ ਕਿਹਾ ਤੇ ਬਾਦਸ਼ਾਹ ਤੇ ਵਜ਼ੀਰ ਦੋਵੇਂ ਅੱਗੇ ਚਲੇ ਗਏ। ਕੋਈ 5 ਕੁ ਦਿਨਾਂ ਬਾਅਦ ਬਾਦਸ਼ਾਹ ਤੇ ਵਜ਼ੀਰ ਫਿਰ ਉਹਨਾਂ ਮਿਸਤਰੀਆਂ ਵੱਲ ਆਏ ਤੇ ਬਾਦਸ਼ਾਹ ਦੀ ਨਿਗਾਹ ਫਿਰ ਉਸ ਮਜ਼ਦੂਰ ਤੇ ਪਈ। ਉਸ ਦਾ ਪੈਰ ਉਸੇ ਤਰ੍ਹਾਂ ਹੀ ਸੀ ਤੇ ਪੱਟੀ ਬੰਨ੍ਹੀ ਹੋਈ ਸੀ ਤੇ ਬਾਦਸ਼ਾਹ ਨੇ ਉਸ ਨੂੰ ਫਿਰ ਆਵਾਜ਼ ਮਾਰੀ, ਤੂੰ ਇਲਾਜ ਕਿਉਂ ਨਹੀਂ ਕਰਾ ਰਿਹਾ? ਤੂੰ ਆਰਾਮ ਕਰ, ਤੈਨੂੰ ਆਰਾਮ ਦੀ ਲੋੜ ਹੈ। ਉਹ ਮਜ਼ਦੂਰ ਕੁਝ ਨਹੀਂ ਬੋਲਿਆ ਤੇ ਕੰਮ ਕਰਦਾ ਰਿਹਾ। ਬਾਦਸ਼ਾਹ ਤੇ ਵਜ਼ੀਰ ਫਿਰ ਅੱਗੇ ਚਲੇ ਗਏ। ਜਦੋਂ ਆਉਂਦੀ ਵਾਰ ਫਿਰ ਬਾਦਸ਼ਾਹ ਤੇ ਵਜ਼ੀਰ ਵਾਪਸ ਆਏ ਤਾਂ ਬਾਦਸ਼ਾਹ ਨੇ ਫਿਰ ਉਸ ਮਜ਼ਦੂਰ ਨੂੰ ਆਵਾਜ਼ ਮਾਰੀ ਤੇ ਆਪਣੀ ਜੇਬ ਚੋਂ 50 ਰੁਪਏ ਕੱਢ ਕੇ ਦਿੱਤੇ। ਹੁਣ ਉਹਨਾਂ ਟਾਈਮਾਂ ਵਿੱਚ 50 ਰੁਪਏ ਬਹੁਤ ਜ਼ਿਆਦਾ ਸਨ, ਅੱਜ ਦੇ 10-15 ਲੱਖ ਵਰਗੇ ਸਨ। ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਕਿਹਾ, ਤੂੰ ਆਰਾਮ ਕਰ ਤੇ ਆਪਣਾ ਇਲਾਜ ਕਰਾ ਤੇ ਕੋਈ ਵਧੀਆ ਕੰਮ ਕਾਰ ਕਰ, ਇਹ ਮਜ਼ਦੂਰੀ ਵਾਲਾ ਕੰਮ ਤੂੰ ਛੱਡ ਦੇ। ਬਾਦਸ਼ਾਹ ਕੋਲੋਂ 50 ਰੁਪਏ ਫੜ ਕੇ ਰਫੀਕ ਬਹੁਤ ਜ਼ਿਆਦਾ ਖੁਸ਼ ਹੋਇਆ। ਉਸ ਨੂੰ ਇੰਨੀ ਖੁਸ਼ੀ ਹੋਈ ਕਿ ਖੁਸ਼ੀ ਦੇ ਮਾਰੇ ਉਹ ਕੰਮ ਵਿੱਚੇ ਹੀ ਛੱਡ ਕੇ ਉੱਥੋਂ ਚਲੇ ਗਿਆ ਤੇ ਪੈਸੇ ਜੇਬ ਵਿੱਚ ਪਾ ਲਏ। ਰਫੀਕ ਬਹੁਤ ਜ਼ਿਆਦਾ ਖੁਸ਼ ਸੀ ਤੇ ਖੁਸ਼ੀ ਵਿੱਚ ਉਸਨੇ ਸੋਚਿਆ ਕਿ ਅੱਜ ਘਰੇ ਜਾ ਕੇ ਬੱਚਿਆਂ ਵਾਸਤੇ ਕੁਝ ਲੈ ਕੇ ਜਾਵਾਂ। ਉਸਨੇ ਰਸਤੇ ਵਿੱਚੋਂ ਕੁਝ ਅੰਬ ਖਰੀਦੇ ਤੇ ਅੱਗੇ ਚਲਾ ਗਿਆ। ਜਦੋਂ ਰਫੀਕ ਆਪਣੇ ਘਰ ਦੇ ਨਜ਼ਦੀਕ ਪਹੁੰਚਿਆ ਤਾਂ ਉਸਨੇ ਜੇਬ ਵਿੱਚ ਹੱਥ ਮਾਰਿਆ, ਪਰ ਜੇਬ ਵਿੱਚ ਪੈਸੇ ਨਹੀਂ ਸਨ। ਸ਼ਾਇਦ ਉਹ ਕਿਤੇ ਉੱਥੇ ਹੀ ਡਿੱਗ ਗਏ। ਉਹ ਬੜੀ ਦੁਖੀ ਹੋ ਕੇ ਫਿਰ ਵਾਪਸ ਗਿਆ। ਉਸਨੇ ਉੱਥੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਉਸ ਦੁਕਾਨ ਵਾਲੇ ਨੂੰ ਵੀ ਪੁੱਛਿਆ, ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉਸ ਨੂੰ ਕਿਤੋਂ ਵੀ ਉਹ ਪੈਸੇ ਨਹੀਂ ਮਿਲੇ। ਉਹ ਬੜਾ ਦੁਖੀ ਹੋ ਗਿਆ ਤੇ ਘਰੇ ਜਾ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਬੈਠ ਗਿਆ ਤੇ ਘਰੇ ਵੀ ਆਪਣੀ ਘਰਵਾਲੀ ਨੂੰ ਕੁਝ ਨਹੀਂ ਦੱਸਿਆ ਤੇ ਅਗਲੇ ਦਿਨ ਫਿਰ ਚੁੱਪਚਾਪ ਉਹਨਾਂ ਮਿਸਤਰੀਆਂ ਨਾਲ ਰਾਜੇ ਦੇ ਮਹਿਲਾਂ ਵੱਲ ਨੂੰ ਦਿਹਾੜੀ ਚਲਾ ਗਿਆ। ਕੋਈ 2-3 ਦਿਨ ਬਾਅਦ ਫਿਰ ਬਾਦਸ਼ਾਹ ਤੇ ਉਸ ਦਾ ਵਜ਼ੀਰ ਉਸ ਜਗ੍ਹਾ ਤੇ ਆਏ ਤੇ ਉਹਨਾਂ ਨੇ ਫਿਰ ਦੇਖਿਆ, ਇਹ ਤਾਂ ਬੰਦਾ ਇੱਥੇ ਹੀ ਕੰਮ ਕਰ ਰਿਹਾ ਹੈ ਤੇ ਉਸ ਦੇ ਪੈਰ ਤੇ ਉਸੇ ਤਰ੍ਹਾਂ ਸੱਟ ਲੱਗੀ ਹੋਈ ਹੈ।
ਬਾਦਸ਼ਾਹ ਨੇ ਆਪਣੇ ਵਜ਼ੀਰ ਦੇ ਕੰਨ ਵਿੱਚ ਕਿਹਾ, ਇਸ ਬੰਦੇ ਨੂੰ ਤਾਂ ਮੈਂ 50 ਰੁਪਏ ਦਿੱਤੇ ਸਨ, ਇਸ ਨੂੰ ਆਉਣ ਦੀ ਕੋਈ ਲੋੜ ਵੀ ਨਹੀਂ ਸੀ। ਇਹ ਪਤਾ ਨਹੀਂ ਅੱਜ ਕਿਉਂ ਇੱਥੇ ਫਿਰ ਆ ਗਿਆ ਤੇ ਨਾਲੇ ਇਸ ਨੇ ਕੋਈ ਇਲਾਜ ਵੀ ਨਹੀਂ ਕਰਾਇਆ, ਨਾ ਕੋਈ ਮਰ੍ਹਮ ਪੱਟੀ ਕੀਤੀ ਹੈ। ਤੇ ਵਜ਼ੀਰ ਨੇ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ ਸਲਾਮਤ, ਹੋ ਸਕਦਾ ਇਸ ਗਰੀਬ ਦੀ ਕੋਈ ਵੱਡੀ ਮਜਬੂਰੀ ਹੋਵੇ, ਤੁਸੀਂ ਇਸ ਤਰ੍ਹਾਂ ਕਰੋ, ਥੋੜ੍ਹੇ ਜਿਹੇ ਪੈਸੇ ਹੋਰ ਦੇ ਦਿਓ। ਤੇ ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਫਿਰ ਆਵਾਜ਼ ਮਾਰੀ ਤੇ ਜਦੋਂ ਰਫੀਕ ਬਾਦਸ਼ਾਹ ਦੇ ਨਜ਼ਦੀਕ ਆਇਆ ਤਾਂ ਬਾਦਸ਼ਾਹ ਨੇ ਕੱਢ ਕੇ 100 ਰੁਪਈਆ ਉਸ ਨੂੰ ਦੇ ਦਿੱਤਾ। ਰਫੀਕ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਖੁਸ਼ੀ ਵਿੱਚ ਕੰਮ ਕਾਰ ਛੱਡ ਕੇ ਉੱਥੋਂ ਚਲਾ ਗਿਆ ਤੇ ਉਸਨੇ ਰਸਤੇ ਵਿੱਚ ਸੋਚਿਆ, ਇਹਨਾਂ ਪੈਸਿਆਂ ਬਾਰੇ ਮੈਂ ਆਪਣੇ ਘਰੇ ਕੁਝ ਨਹੀਂ ਦੱਸਣਾ। ਪਹਿਲਾਂ ਮੈਂ ਇਹ ਸੋਚਾਂਗਾ ਕਿ ਇਹਨਾਂ ਪੈਸਿਆਂ ਨਾਲ ਮੈਂ ਕਰਨਾ ਕੀ ਹੈ, ਮੈਂ ਕਿਹੜਾ ਕਾਰੋਬਾਰ ਕਰਾਂ ਜਿਸ ਨਾਲ ਮੇਰੇ ਕੰਮਾਂ ਵਿੱਚ ਕਾਮਯਾਬੀ ਮਿਲੇ। ਤੇ ਇਹ ਸੋਚਦਾ ਹੋਇਆ ਰਫੀਕ ਘਰੇ ਪਹੁੰਚ ਗਿਆ। ਘਰੇ ਜਾ ਕੇ ਰਫੀਕ ਨੇ ਉਹਨਾਂ ਪੈਸਿਆਂ ਬਾਰੇ ਆਪਣੀ ਘਰਵਾਲੀ ਨੂੰ ਕੁਝ ਨਹੀਂ ਦੱਸਿਆ ਤੇ ਉਹ ਪੈਸੇ ਕਿਸੇ ਕਾਗਜ਼ ਦੇ ਟੁਕੜੇ ਵਿੱਚ ਬੰਨ੍ਹ ਕੇ ਕਿਤੇ ਛੁਪਾ ਦਿੱਤੇ। ਕੋਈ ਦੋ ਕੁ ਦਿਨ ਬਾਅਦ ਰਫੀਕ ਨੇ ਸੋਚਿਆ ਕਿ ਉਸਦੇ ਦਿਮਾਗ ਵਿੱਚ ਕੰਮ ਆਇਆ ਹੈ, ਉਹਨਾਂ ਪੈਸਿਆਂ ਨੂੰ ਕੱਢਿਆ ਜਾਵੇ ਤੇ ਉਸ ਕੰਮ ਵਿੱਚ ਲਗਾਇਆ ਜਾਵੇ। ਜਦੋਂ ਉਸਨੇ ਉਹ ਪੈਸੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਉਹ ਪੈਸੇ ਨਹੀਂ ਲੱਭੇ, ਕਿਉਂਕਿ ਉਸਦੀ ਘਰਵਾਲੀ ਨੇ ਸਫਾਈ ਕਰਦੀ ਹੋਈ ਨੇ ਉਹ ਸਣੇ ਕਾਗਜ਼ ਕਿਸੇ ਰੱਦੀ ਵਾਲੇ ਨੂੰ ਫੜਾ ਦਿੱਤੇ ਤੇ ਉਸਨੂੰ ਇਸ ਕਰਕੇ ਉਹ ਪੈਸੇ ਨਹੀਂ ਮਿਲੇ। ਉਹ ਲੱਭਦਾ ਰਿਹਾ ਪਰ ਉਸਨੂੰ ਪੈਸੇ ਨਹੀਂ ਲੱਭੇ। ਰਫੀਕ ਰੋਂਦਾ ਕੁਰਲਾਉਂਦਾ ਤੇ ਆਪਣੀ ਕਿਸਮਤ 'ਤੇ ਰੋਂਦਾ ਹੋਇਆ ਅਗਲੇ ਦਿਨ ਫਿਰ ਉਸ ਰਾਜਾ ਦੇ ਮਹਿਲ ਵਿੱਚ ਦਿਹਾੜੀ ਕਰਨ ਚਲੇ ਗਿਆ। ਜਦੋਂ ਰਫੀਕ ਰਾਜੇ ਦੇ ਮਹਿਲ ਵਿੱਚ ਦਿਹਾੜੀ ਕਰਨ ਗਿਆ ਤਾਂ ਅੱਜ ਫਿਰ ਵਜ਼ੀਰ ਤੇ ਰਾਜਾ ਉਹਨਾਂ ਮਿਸਤਰੀਆਂ ਵੱਲ ਗੇੜਾ ਮਾਰਨ ਆਏ ਤੇ ਰਾਜੇ ਦੀ ਨਿਗਾਹ ਫਿਰ ਇਸ ਮਜ਼ਦੂਰ 'ਤੇ ਪਈ ਤਾਂ ਰਾਜੇ ਨੇ ਕੀ ਦੇਖਿਆ, ਇਹ ਤਾਂ ਫਿਰ ਅੱਜ ਇੱਥੇ ਕੰਮ 'ਤੇ ਆਇਆ ਹੋਇਆ ਹੈ। ਬਾਦਸ਼ਾਹ ਨੇ ਵਜ਼ੀਰ ਨੂੰ ਕਿਹਾ, ਮੈਨੂੰ ਤਾਂ ਇਹ ਆਦਮੀ ਬਿਲਕੁਲ ਪਾਗਲ ਲੱਗਦਾ ਹੈ, ਇਸ ਨੂੰ ਇੰਨੇ ਜ਼ਿਆਦਾ ਪੈਸੇ ਦਿੱਤੇ ਤੇ ਫਿਰ ਵੀ ਇੱਥੇ ਦਿਹਾੜੀ ਕਰਦਾ ਫਿਰਦਾ ਹੈ। ਵਜ਼ੀਰ ਨੇ ਬਾਦਸ਼ਾਹ ਨੂੰ ਜਵਾਬ ਦਿੰਦੇ ਹੋਏ ਕਿਹਾ, ਬਾਦਸ਼ਾਹ ਸਲਾਮਤ, ਹੋ ਸਕਦਾ ਹੈ ਕਿ ਇਸ ਬੰਦੇ ਦੀ ਮਜਬੂਰੀ ਬਹੁਤ ਜ਼ਿਆਦਾ ਵੱਡੀ ਹੋਈ ਹੋਵੇ ਤੇ ਪੈਸੇ ਬਹੁਤ ਘੱਟ ਹੋਣ, ਤੁਸੀਂ ਇੱਦਾਂ ਕਰੋ, ਕੁਝ ਨਾ ਕੁਝ ਪੈਸੇ ਇਸ ਨੂੰ ਹੋਰ ਦੇ ਦਿਓ। ਵਜ਼ੀਰ ਦੀ ਇੰਨੀ ਗੱਲ ਸੁਣ ਕੇ ਰਾਜਾ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਗਿਆ। ਉਹ ਕਹਿੰਦਾ ਕਿ ਮੈਂ ਪਾਗਲ ਨਹੀਂ ਹਾਂ ਜਿਹੜਾ ਵਾਰ-ਵਾਰ ਇਸ ਨੂੰ ਪੈਸੇ ਦਿੰਦਾ ਰਵਾਂ, ਜੇ ਤੇਰੇ ਕੋਲ ਹੈਗੇ ਤੂੰ ਦੇ ਦੇ, ਇਹ ਤਾਂ ਬੰਦਾ ਮੈਨੂੰ ਪਾਗਲ ਲੱਗਦਾ ਹੈ ਜਿਹੜਾ ਲੱਖਾਂ ਕਰੋੜਾਂ ਆਉਣ ਦੇ ਬਾਵਜੂਦ ਵੀ ਇੱਥੇ ਦਿਹਾੜੀਆਂ ਕਰਦਾ ਫਿਰਦਾ ਹੈ, ਤੂੰ ਹੀ ਉਹ ਦੇ ਦੇ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਤੇ ਬਾਦਸ਼ਾਹ ਦੀ ਇੰਨੀ ਗੱਲ ਸੁਣ ਕੇ ਵਜ਼ੀਰ ਨੇ ਕਿਹਾ, ਮੈਂ ਕੀ ਦੇ ਸਕਦਾ ਹਾਂ, ਮੇਰੇ ਕੋਲ ਦੇਣ ਨੂੰ ਕੀ ਹੈ? ਤਾਂ ਵਜ਼ੀਰ ਨੇ ਇੱਕ ਖੋਟਾ ਸਿੱਕਾ ਆਪਣੀ ਜੇਬ ਵਿੱਚੋਂ ਕੱਢਿਆ ਤੇ ਉਸ ਮਜ਼ਦੂਰ ਨੂੰ ਦੇ ਦਿੱਤਾ ਤੇ ਉਹ ਸਿੱਕਾ ਉਸ ਮਜ਼ਦੂਰ ਜਾਣੀ ਕਿ ਰਫੀਕ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਫੜ ਲਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਤੇ ਉਸ ਨੂੰ ਇਸ ਵਾਰ ਕੋਈ ਖੁਸ਼ੀ ਨਹੀਂ ਹੋਈ ਤੇ ਚੁੱਪਚਾਪ ਉਹ ਕੰਮ ਕਰਦਾ ਰਿਹਾ। ਸ਼ਾਮ ਨੂੰ ਕੰਮ ਖਤਮ ਕਰਕੇ ਜਦੋਂ ਰਫੀਕ ਆਪਣੇ ਘਰ ਗਿਆ ਤੇ ਉਸਨੇ ਉਹ ਖੋਟਾ ਸਿੱਕਾ ਕੱਢ ਕੇ ਆਪਣੀ ਘਰਵਾਲੀ ਨੂੰ ਫੜਾ ਦਿੱਤਾ ਤੇ ਕੁਝ ਕਿਹਾ ਕਿ ਇਸ ਨੂੰ ਇੱਥੇ ਰੱਖ ਲਾ, ਇਹ ਕਿਹੜਾ ਕਿਸੇ ਕੰਮ ਆਉਣਾ ਹੈ, ਰੱਖ ਲਾ, ਜੇ ਰੱਖਣਾ ਨਹੀਂ ਤਾਂ ਸਿੱਟਣਾ ਤੇ ਸਿੱਟ ਦੇ। ਤੇ ਰਫੀਕ ਦੀ ਘਰਵਾਲੀ ਨੇ ਉਹ ਸਿੱਕਾ ਸਾਂਭ ਕੇ ਰੱਖ ਲਿਆ।
ਅਗਲਾ ਦਿਨ ਹੋਇਆ ਤੇ ਰਫੀਕ ਚੁੱਪਚਾਪ ਫਿਰ ਮਜ਼ਦੂਰੀ ਕਰਨ ਰਾਜੇ ਦੇ ਮਹਿਲਾਂ ਵੱਲ ਨੂੰ ਚਲੇ ਗਿਆ। ਤੇ ਇੱਧਰ ਰਫੀਕ ਦੇ ਗੁਆਂਢ ਵਿੱਚ ਕੁਝ ਬੰਦੇ ਮੱਛੀ ਫੜਨ ਦਾ ਕੰਮ ਕਰਦੇ ਸਨ ਤੇ ਉਹ ਰਫੀਕ ਦੇ ਘਰ ਆਏ ਤੇ ਉਹਨਾਂ ਨੇ ਆ ਕੇ ਰਫੀਕ ਦੀ ਘਰਵਾਲੀ ਨੂੰ ਕਿਹਾ ਕਿ ਸਾਨੂੰ ਕੁਝ ਪੈਸੇ ਚਾਹੀਦੇ ਹਨ ਕਿ ਅਸੀਂ ਮੱਛੀ ਖਰੀਦਣੀ ਹੈ ਤੇ ਅੱਗੇ ਵੇਚਣੀ ਹੈ, ਸਾਡੇ ਥੋੜ੍ਹੇ ਜਿਹੇ ਪੈਸੇ ਥੁੜਦੇ ਹਨ। ਤਾਂ ਰਫੀਕ ਦੀ ਘਰਵਾਲੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਪੈਸੇ ਤਾਂ ਨਹੀਂ ਹਨ, ਆਹ ਇੱਕ ਸਿੱਕਾ ਹੈ, ਜੇ ਚੱਲਦਾ ਤਾਂ ਚਲਾ ਲਿਓ, ਜੇ ਤੁਹਾਡੇ ਕਿਤੇ ਕੰਮ ਆ ਜਾਵੇ। ਤੇ ਉਸ ਦੀ ਘਰਵਾਲੀ ਨੇ ਉਹ ਸਿੱਕਾ ਉਹਨਾਂ ਮੱਛੀ ਵਾਲੇ ਨੂੰ ਦੇ ਦਿੱਤਾ। ਉਹ ਬੰਦੇ ਸਮੁੰਦਰ ਤੋਂ ਤਾਜ਼ੀਆਂ ਮੱਛੀਆਂ ਖਰੀਦਦੇ ਸਨ ਤੇ ਅੱਗੇ ਵੇਚਦੇ ਸਨ। ਉਹਨਾਂ ਨੇ ਉਹਨਾਂ ਪੈਸਿਆਂ ਨਾਲ ਮੱਛੀਆਂ ਖਰੀਦੀਆਂ ਤੇ ਅੱਗੇ ਵੇਚਣ ਲਈ ਰੱਖ ਲਈਆਂ। ਤਾਂ ਇੱਕ ਮੱਛੀ ਖਰੀਦਣ ਵਾਲੇ ਨੇ ਕਿਹਾ ਕਿ ਸਾਨੂੰ ਰਫੀਕ ਨੂੰ ਵੀ ਕੁਝ ਨਾ ਕੁਝ ਦੇਣਾ ਚਾਹੀਦਾ ਹੈ। ਫਿਰ ਵੀ ਉਸਦਾ ਸਿੱਕਾ ਚੱਲ ਗਿਆ। ਉਹਨਾਂ ਨੇ ਇੱਕ ਮੱਛੀ ਰਫੀਕ ਦੇ ਨਾਂ ਦੀ ਕੱਢ ਕੇ ਰੱਖ ਲਈ ਤੇ ਘਰੇ ਆ ਕੇ ਰਫੀਕ ਦੀ ਘਰਵਾਲੀ ਨੂੰ ਉਹ ਮੱਛੀ ਬਣਾ ਸਵਾਰ ਕੇ ਦੇ ਦਿੱਤੀ ਤੇ ਕਿਹਾ, ਇਹ ਤੁਹਾਡੇ ਹਿੱਸੇ ਦੀ ਹੈ ਕਿਉਂਕਿ ਤੁਹਾਡਾ ਉਹ ਸਿੱਕਾ ਚੱਲ ਗਿਆ ਸੀ। ਤੇ ਉਹ ਮੱਛੀ ਪ੍ਰਾਪਤ ਕਰਕੇ ਰਫੀਕ ਦੀ ਘਰਵਾਲੀ ਬਹੁਤ ਖੁਸ਼ ਹੋਈ ਤੇ ਸੋਚਿਆ, ਚਲੋ ਇਹ ਸਿੱਕਾ ਕਿਸੇ ਦਾ ਕੰਮ ਆਇਆ। ਜਦੋਂ ਉਸਨੇ ਉਹ ਮੱਛੀ ਬਣਾਉਣ ਲਈ ਧੋਤੀ ਬਣਾਈ ਤਾਂ ਉਸਨੂੰ ਜਦੋਂ ਕੱਟਿਆ ਤਾਂ ਉਸਨੇ ਕੀ ਦੇਖਿਆ, ਇਸ ਵਿੱਚੋਂ ਕੁਝ ਦੋ ਮੋਤੀ ਨਿਕਲੇ। ਉਸਨੇ ਉਹ ਦੋ ਮੋਤੀ ਸਾਈਡ 'ਤੇ ਕਰ ਲਏ ਤੇ ਮੱਛੀ ਬਣਾ ਲਈ। ਜਦੋਂ ਸ਼ਾਮ ਨੂੰ ਰਫੀਕ ਕੰਮ ਤੋਂ ਆਇਆ ਤਾਂ ਉਸਨੇ ਮੱਛੀ ਖਾਧੀ ਤੇ ਕੀ ਦੇਖਿਆ ਕਿ ਉਹ ਮੋਤੀ ਜਗ ਰਹੇ ਹਨ। ਰਫੀਕ ਨੇ ਸੋਚਿਆ, ਮੈਨੂੰ ਤਾਂ ਕੋਈ ਕੀਮਤੀ ਚੀਜ਼ ਲੱਗਦੀ ਹੈ। ਤਾਂ ਰਫੀਕ ਦੀ ਘਰਵਾਲੀ ਨੇ ਵੀ ਕਿਹਾ, ਹਾਂ, ਮੈਨੂੰ ਵੀ ਇਹ ਕੁਝ ਕੀਮਤੀ ਲੱਗਦਾ ਹੈ। ਉਹਨਾਂ ਮੋਤੀਆਂ ਬਾਰੇ ਜਦੋਂ ਉਹਨਾਂ ਮੱਛੀ ਵਾਲੇ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ, ਇਹ ਤਾਂ ਬਹੁਤ ਕੀਮਤੀ ਸਮੁੰਦਰੀ ਮੋਤੀ ਹਨ, ਤੁਸੀਂ ਇਹ ਕਿਸੇ ਸੁਨਿਆਰੇ ਨੂੰ ਜਾਂ ਕਿਸੇ ਮੋਤੀਆਂ ਦੇ ਕੰਮ ਕਰਨ ਵਾਲੇ ਨੂੰ ਦਿਖਾਓ। ਉਹਨਾਂ ਨੇ ਕਿਸੇ ਬੰਦੇ ਦੀ ਦੱਸ ਪਾਈ। ਜਦੋਂ ਉਹਨਾਂ ਨੇ ਕਿਸੇ ਬੰਦੇ ਦੀ ਦੱਸ ਪਾਈ ਤਾਂ ਰਫੀਕ ਤੇ ਉਸਦੀ ਘਰਵਾਲੀ ਉਸ ਬੰਦੇ ਕੋਲ ਚਲੇ ਗਏ। ਤਾਂ ਉਸਨੇ ਕੀ ਦੇਖਿਆ ਕਿ ਇਹ ਤਾਂ ਮੋਤੀ ਬਹੁਤ ਜ਼ਿਆਦਾ ਕੀਮਤੀ ਹਨ ਤੇ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੂੰ ਉਸ ਦੀ ਬਣਦੀ ਕੀਮਤ ਦਿੱਤੀ ਤੇ ਕਿਹਾ ਕਿ ਮੋਤੀ ਮੈਨੂੰ ਦੇ ਦਿਓ। ਰਫੀਕ ਤੇ ਉਸਦੀ ਘਰਵਾਲੀ ਬਹੁਤ ਜ਼ਿਆਦਾ ਖੁਸ਼ ਹੋਏ ਕਿਉਂਕਿ ਇਸ ਵਾਰ ਖੋਟਾ ਸਿੱਕਾ ਕੰਮ ਆ ਗਿਆ ਕਿ ਉਹਨਾਂ ਨੂੰ ਮਾਲੋ ਮਾਲ ਕਰ ਦਿੱਤਾ। ਤੇ ਰਫੀਕ ਨੇ ਉਹਨਾਂ ਪੈਸਿਆਂ ਨਾਲ ਜੋ ਕੰਮ ਕਾਰ ਸੋਚਿਆ ਸੀ ਉਹ ਸਾਰਾ ਕੀਤਾ ਤੇ ਕੰਮ ਕਾਰ ਸਿਰੇ ਚੜ੍ਹਿਆ ਤੇ ਉਹ ਕਰੋੜਾਂਪਤੀ ਬਣ ਗਿਆ। ਇੱਕ ਦਿਨ ਰਾਜਾ ਤੇ ਉਸਦਾ ਵਜ਼ੀਰ ਘੋੜਿਆਂ ਉੱਤੇ ਆ ਰਹੇ ਸਨ ਤੇ ਉਹਨਾਂ ਨੇ ਕੀ ਦੇਖਿਆ ਕਿ ਇੱਕ ਬਹੁਤ ਵਧੀਆ ਆਲੀਸ਼ਾਨ ਮਹਿਲ ਵਰਗਾ ਘਰ ਹੈ ਤੇ ਉਸਦੇ ਸਾਹਮਣੇ ਉਹੀ ਮਜ਼ਦੂਰ ਬੈਠਾ ਹੈ ਜਿਹੜਾ ਉੱਥੇ ਦਿਹਾੜੀ ਕਰਨ ਆਉਂਦਾ ਹੁੰਦਾ ਸੀ। ਰਾਜੇ ਨੇ ਉਸ ਨੂੰ ਪਛਾਣ ਲਿਆ ਤੇ ਵਜ਼ੀਰ ਨੂੰ ਕਿਹਾ, ਮੈਨੂੰ ਤਾਂ ਉਹੀ ਬੰਦਾ ਲੱਗਦਾ ਹੈ, ਪਰ ਇਹ ਇੰਨੇ ਵੱਡੇ ਘਰ ਦੇ ਮੂਹਰੇ ਕੀ ਕਰ ਰਿਹਾ ਹੈ? ਚਲੋ ਇਸ ਤੋਂ ਪੁੱਛਦੇ ਹਾਂ। ਉਹਨਾਂ ਨੇ ਉਸ ਰਫੀਕ ਕੋਲੋਂ ਪੁੱਛਿਆ ਤਾਂ ਰਫੀਕ ਨੇ ਉਹਨਾਂ ਨੂੰ ਕਿਹਾ, ਤੁਸੀਂ ਅੱਜ ਦੀ ਰਾਤ ਇੱਥੇ ਰੁਕੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਹਾਂ ਤੇ ਨਾਲੇ ਤੁਹਾਡਾ ਸੇਵਾ ਪਾਣੀ ਕਰਦੇ ਹਾਂ, ਤੁਸੀਂ ਇੱਥੇ ਹੀ ਰੁਕੋ। ਲਓ ਜੀ, ਉਸਦੇ ਕਹਿਣ 'ਤੇ ਰਾਜਾ ਤੇ ਵਜ਼ੀਰ ਉੱਥੇ ਰੁਕ ਗਏ ਤੇ ਉਹਨਾਂ ਨੇ ਬਹੁਤ ਮਾਣ ਤਾਣ ਕੀਤਾ ਤੇ ਸੇਵਾ ਕੀਤੀ। ਤਾਂ ਰਫੀਕ ਨੇ ਦੱਸਿਆ ਕਿ ਤੁਸੀਂ ਮੈਨੂੰ 100 ਤੇ 50 ਰੁਪਏ ਦਿੱਤੇ ਸਨ, ਪਰ ਉਸ ਟਾਈਮ ਮੇਰਾ ਟਾਈਮ ਬਹੁਤ ਮਾੜਾ ਚੱਲਦਾ ਸੀ ਤੇ ਉਹ ਮੇਰੇ ਕਿਸੇ ਕੰਮ ਨਹੀਂ ਆਏ ਤੇ ਉਹ ਕਿਤੇ ਰਾਹ 'ਚ ਹੀ ਡਿੱਗ ਗਏ ਜਾਂ ਮੇਰੀਆਂ ਗਲਤੀਆਂ ਕਾਰਨ ਇੱਧਰ ਉੱਧਰ ਹੋ ਗਏ ਤੇ ਮੈਂ ਉਹਨਾਂ ਪੈਸਿਆਂ ਦਾ ਕੁਝ ਨਹੀਂ ਕਰ ਸਕਿਆ। ਪਰ ਜਦੋਂ ਤੁਸੀਂ ਮੈਨੂੰ ਤੀਜੀ ਵਾਰ ਉਹ ਸਿੱਕਾ ਦਿੱਤਾ, ਭਾਵੇਂ ਉਹ ਖੋਟਾ ਹੀ ਸੀ, ਪਰ ਜਦੋਂ ਕਿਸਮਤ ਕਹਿੰਦੇ ਚੰਗੀ ਹੋਵੇ ਤੇ ਟਾਈਮ ਚੰਗਾ ਚੱਲਦਾ ਹੋਵੇ ਨਾ, ਫਿਰ ਖੋਟੇ ਸਿੱਕੇ ਵੀ ਕੰਮ ਆ ਜਾਂਦੇ ਆ। ਮੇਰੇ ਨਾਲ ਉਹੀ ਗੱਲ ਹੋਈ, ਮੇਰਾ ਉਹ ਖੋਟਾ ਸਿੱਕਾ ਚੱਲ ਗਿਆ। ਮੈਨੂੰ ਇਸ ਤਰ੍ਹਾਂ ਮੱਛੀਆਂ ਵਾਲਿਆਂ ਕੋਲੋਂ ਇਹ ਕੀਮਤੀ ਮੋਤੀ ਪ੍ਰਾਪਤ ਹੋਏ ਤੇ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਇਸ ਤਰ੍ਹਾਂ ਮੈਂ ਅਮੀਰ ਹੋ ਗਿਆ।
ਤੇ ਰਾਜੇ ਤੇ ਵਜ਼ੀਰ ਨੂੰ ਸਾਰੀ ਗੱਲ ਸਮਝ ਆ ਗਈ ਕਿ ਇਹ ਮਜ਼ਦੂਰ ਵਿਚਾਰਾ ਕਿਉਂ ਦਿਹਾੜੀ ਆਉਂਦਾ ਸੀ, ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਉਹ ਵਾਰ-ਵਾਰ ਦਿਹਾੜੀ ਆਉਂਦਾ ਸੀ। ਤੇ ਅੱਜ ਇੱਕ ਖੋਟੇ ਸਿੱਕੇ ਨੇ ਉਸ ਮਜ਼ਦੂਰ ਦੀ ਕਿਸਮਤ ਬਦਲ ਦਿੱਤੀ ਤੇ ਉਹ ਬਾਦਸ਼ਾਹ ਨਾਲੋਂ ਘੱਟ ਨਹੀਂ ਸੀ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਟਾਈਮ ਚੰਗਾ ਚੱਲਦਾ ਹੋਵੇ ਨਾ, ਉਦੋਂ ਖੋਟੇ ਸਿੱਕੇ ਵੀ ਕੰਮ ਆ ਜਾਂਦੇ ਹਨ ਤੇ ਮਾਲਾ ਮਾਲ ਕਰ ਦਿੰਦੇ ਹਨ। ਪਰ ਜਦੋਂ ਟਾਈਮ ਹੀ ਮਾੜਾ ਚੱਲਦਾ ਹੋਵੇ ਤਾਂ ਉਦੋਂ ਊਠ 'ਤੇ ਬੈਠਿਆਂ ਨੂੰ ਵੀ ਕੁੱਤਾ ਦੰਦੀ ਵੱਢ ਜਾਂਦਾ ਹੈ। ਤੇ ਉਸ ਸਮੇਂ ਭਾਵੇਂ ਲੱਖਾਂ ਹਜ਼ਾਰਾਂ ਕੀਮਤੀ ਮੋਤੀ ਸੋਨਾ ਸਾਹਮਣੇ ਪਿਆ ਰਵੇ, ਪਰ ਉਹ ਹੱਥ ਨਹੀਂ ਆਉਂਦਾ, ਕਿਸੇ ਨਾ ਕਿਸੇ ਬਹਾਨੇ ਉਹ ਦੂਰ ਚਲਾ ਜਾਂਦਾ ਹੈ। ਸੋ ਦੋਸਤੋ, ਇਹ ਕਹਾਣੀ ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਧੰਨਵਾਦ।